ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਜ਼ਿਆਦਾ ਸੋਹਣੇ ਸਟਿਚ ਸਟਿਚ ਕੀਤੇ ਹੋਏ ਸੂਟ ਨੇਗੇ। ਮੇਰਾ ਵੀਡੀਓ ਬਣਾਉਣ ਦਾ ਇਹ ਮਕਸਦ ਹੈ ਸਿਲਾਈ ਵਾਲੇ ਸੂਟਾਂ ਦੇ ਵੀ ਜਿਹੜੀਆਂ ਭੈਣਾਂ ਮੇਰੇ ਨਾਲ ਨਵੀਆਂ ਜੁੜਦੀਆਂ ਨੇ ਹਨਾ, ਉਹਨਾਂ ਨੂੰ ਇਹ ਪਤਾ ਲੱਗ ਜੂ ਵੀ ਆਪਣੀ ਸਟਿਚਿੰਗ ਦੇ ਡਿਜ਼ਾਈਨ ਵਗੈਰਾ, ਫਿਨਿਸ਼ਿੰਗ ਵਗੈਰਾ ਵੀ ਕਿੱਦਾਂ ਦੀ ਹੈ। ਨਹੀਂ ਅਸੀਂ ਬਹੁਤ ਵੀਡੀਓ ਸਿਲਾਈ ਵਾਲੀਆਂ ਸਕਿੱਪ ਕਰ ਦਿੰਦੇ ਹਾਂ, ਸੂਟ ਮਤਲਬ ਡੇਲੀ ਆਉਂਦੇ ਨੇ ਰੈਡੀ ਹੋ ਕੇ, ਬਟ ਅਸੀਂ ਸਕਿੱਪ ਕਰ ਦਿੰਦੇ ਹਾਂ, ਮਤਲਬ ਹੋਰ ਸਟਾਕ ਦੀ ਜਾਂ ਵਰਕ ਵਾਲੇ ਸੂਟਾਂ ਦੀ ਨਾ ਵੀਡੀਓ ਅਪਲੋਡ ਕਰ ਦਿੰਦੇ ਆਂਗੇ। ਤੇ ਮੈਂ ਤੁਹਾਨੂੰ ਸੂਟ ਦਿਖਾਉਣੀ ਆ ਜੀ। ਸਭ ਤੋਂ ਪਹਿਲਾਂ ਆਪਾਂ ਸੂਟ ਹੈਗਾ ਜਿਹੜਾ ਇਹ ਆਪਾਂ ਜਾਰਜਟ ਦਾ ਰੈਡੀ ਕੀਤਾ, ਪਿਓਰ ਜਾਰਜਟ ਦਾ, ਟੀਸਟਾ ਬ੍ਰਾਂਡ ਦਾ। ਮੈਂ ਤੁਹਾਨੂੰ ਵੀਡੀਓ ਦੇ ਵਿੱਚ ਨਾਲ ਨਾਲ ਇਹ ਵੀ ਦੱਸੂੰਗੀ ਵੀ ਤੁਹਾਨੂੰ ਕਿਹੜੇ ਕਿਹੜੇ ਸੂਟ ਇਹਨਾਂ ਵਿੱਚੋਂ ਮਿਲ ਜਾਣਗੇ ਤੇ ਤੁਸੀਂ ਇਹ ਸੂਟਾਂ ਦੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਟੇਲਰ ਤੋਂ ਵੀ ਸਟਿਚ ਕਰਵਾ ਸਕਦੇ ਹੋਗੇ। ਜੇ ਮੇਰੇ ਕੋਲੋਂ ਤੁਸੀਂ ਸਿਲਾਈ ਕਰਾਓਗੇ, ਪਲੀਜ਼ ਮੇਰੇ ਕੋਲ ਹੈ ਨਾ ਟਾਈਮ ਲੱਗੂਗਾ, ਵੀਹ ਤੋਂ ਪੱਚੀ ਦਿਨ ਦਾ ਟਾਈਮ ਲੈ ਕੇ ਚੱਲਿਓ, ਪਰ ਸੂਟ ਹੈ ਤੁਹਾਨੂੰ ਭੈਣ ਪ੍ਰੋਪਰ ਸਹੀ ਤਰੀਕੇ ਨਾਲ ਰੈਡੀ ਕਰਕੇ ਦਵਾਂਗੇ। ਲਓ ਜੀ, ਸਭ ਤੋਂ ਪਹਿਲਾਂ ਇਹਦਾ ਨੈਕ ਬਣਿਆ ਹੋਇਆ ਹੈਗਾ ਸਿਰਫ ਆਪਾਂ ਹਨਾ, ਕਿਉਂਕਿ ਇਹ ਭੈਣ ਦੇ ਕਾਫੀ ਜ਼ਿਆਦਾ ਸੂਟ ਸੀਗੇ ਤੇ ਰੈਡੀ ਹੋਣ ਲਈ ਵੀ ਗਏ ਹੋਏ ਨੇਗੇ। ਅਲੱਗ-ਅਲੱਗ ਸਟਾਈਲ ਦੇ ਵਿੱਚ ਸਾਰਿਆਂ ਦੇ ਆਪਾਂ ਸਟਿਚ ਕੀਤੇ ਨੇਗੇ, ਕੋਈ ਸਟਾਈਲ ਆਪਾਂ ਸੇਮ ਨਹੀਂ ਰੱਖਿਆ ਹੈਗਾ। ਇਸ ਤਰ੍ਹਾਂ ਆਪਾਂ ਇਹਨੂੰ ਸਿੰਪਲ ਬਸ ਪਾਈਪਿੰਗ ਦਿੱਤੀ ਹੈ ਗਲੇ ਨੂੰ ਤੇ ਬਾਹਾਂ ਤੇ ਚਾਕਾਂ ਦੇ ਪਾਈਪਿੰਗ, ਠੀਕ ਹੈ ਜੀ। ਤੇ ਸਲਵਾਰ ਦਾ ਤੁਸੀਂ ਜ਼ਰੂਰ ਦੱਸਿਆ ਕਰੋ ਜੀ ਵੀ ਤੁਸੀਂ ਹੈਵੀ ਪਟਿਆਲਾ ਬਣਾਉਣੀ ਹੈ, ਸੈਮੀ ਪਟਿਆਲਾ ਬਣਾਉਣੀ ਹੈ ਜਾਂ ਸਟ੍ਰੇਟ ਬਣਾਉਣੀ ਹੈ। ਤੁਸੀਂ ਮੈਨੂੰ ਕਨਫਰਮ ਕਰ ਦਿਆ ਕਰੋ ਵੀਡੀਓ ਜਦੋਂ ਆਪਣਾ ਮੇਜ਼ਰਮੈਂਟ ਦਿੰਦੇ ਹੋ WhatsApp ਦੇ ਉੱਪਰ। ਜਿਹੜਾ ਇਹ ਤੁਹਾਨੂੰ ਮੈਂ ਸੂਟ ਦਿਖਾਇਆ ਸੀ ਪਿਓਰ ਜਾਰਜਟ ਦਾ, ਇਹ ਮਿਲ ਜੂਗਾ। ਜਿਹੜਾ ਇਹ ਵਾਲਾ ਸੂਟ ਹੈ ਜੀ ਆਪਾਂ ਮੋਡਾਲ ਦੇ ਉੱਪਰ ਰੈਡੀ ਕੀਤਾ ਹੈਗਾ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ ਸਾਰੇ ਸੂਟਾਂ ਦਾ। ਤੇ ਇਹ ਵਾਲਾ ਤੁਸੀਂ ਮੋਡਾਲ ਦੇ ਵਿੱਚ ਇਹ ਆਪਣੇ ਕੋਲੇ ਹੈਗਾ, ਇੱਕ ਸੂਟ ਅਵੇਲੇਬਲ ਹੈਗਾ ਗਾ। ਜੇ ਕਿਸੇ ਭੈਣ ਨੇ ਆਰਡਰ ਕਰਨਾ ਹੈ ਤਾਂ ਦੱਸ ਦਿਓ ਤੇ ਪ੍ਰਾਈਸ ਪੁੱਛ ਕੇ ਨਾ ਤੁਸੀਂ ਆਪਣਾ ਆਰਡਰ ਕਰ ਸਕਦੇ ਹੋਗੇ। ਪਹਿਲਾਂ ਤੁਸੀਂ ਨੈਕ ਦਾ ਸਟਾਈਲ ਦੇਖ ਸਕਦੇ ਹੋਗੇ ਤੇ ਫਿਰ ਤੁਸੀਂ ਬਾਹਾਂ ਤੇ ਦੇਖ ਸਕਦੇ ਹੋ। ਆਪਾਂ ਆਪਣੇ ਜਿਹੜੀਆਂ ਮਤਲਬ ਲੈਸਾਂ ਹਨਾ, ਪਾਈਪਿੰਗਾਂ ਹੁੰਦੀਆਂ ਨੇ, ਤੁਸੀਂ ਫਿਨਿਸ਼ਿੰਗ ਚੈੱਕ ਕਰੋ। ਤੇ ਇਸ ਤਰ੍ਹਾਂ ਆਪਾਂ ਲਗਾਉਣੇ। ਜਿਹੜੀ ਇਹ ਲੈਸ ਹੈ ਕੋਈ ਹਲਕੀ ਲੈਸ ਨਹੀਂ ਹੈਗੀ, ਕਾਟਨ ਦੀ ਲੈਸ ਆਪਾਂ ਲਗਾਉਣੀ ਹੈਗੀ। ਬਿਲਕੁਲ ਵੀ ਤੁਸੀਂ ਦੇਖ ਸਕਦੇ ਹੋਗੇ ਕੋਈ ਇਹ ਖਰਾਬ ਨਹੀਂ ਹੁੰਦੀ ਹੈਗੀ, ਕੋਈ ਇਹ ਮੁੜਦੀ ਨਹੀਂ ਹੈਗੀ ਤੇ ਬਹੁਤ ਹੀ ਜ਼ਿਆਦਾ ਮਤਲਬ ਸੋਹਣੀਆਂ ਲੈਸਾਂ ਹੁੰਦੀਆਂ ਨੇਗੀਆਂ। ਸਾਰੀਆਂ ਭੈਣਾਂ ਨੂੰ ਜਿੰਨੇ ਸੂਟ ਤਿਆਰ ਹੋ ਕੇ ਜਾ ਰਹੇ ਨੇ ਬਹੁਤ ਪਸੰਦ ਆ ਰਹੀਆਂ ਨੇ ਲੈਸਿਸ ਵੀ ਆਪਣੀਆਂ। ਫਿਰ ਆਪਾਂ ਜੀ ਇਸ ਤੋਂ ਬਾਅਦ ਫਰੰਟ ਬੈਕ ਚਾਕਾਂ ਤੇ ਆਪਾਂ ਲੈਸ ਲਗਾਈ ਹੈਗੀ ਦੋਨੋਂ ਸਾਈਡ। ਅੱਗੇ ਨਾ ਪਤਾ ਕੀ ਕਰਦੇ ਹੁੰਦੇ ਸੀ ਵੀ ਇਕੱਲੀ ਆਪਾਂ ਫਰੰਟ ਤੇ ਲਗਾ ਦਿੰਦੇ ਲਗਾ ਲੈਂਦੀਆਂ ਸੀ ਭੈਣਾਂ, ਪਰ ਆਪਾਂ ਤਾਂ ਦੋਨੋਂ ਸਾਈਡ ਆਪਾਂ ਲੈਸ ਲਗਾਉਣੇ ਆਂਗੇ ਤਾਂ ਕਿ ਸੂਟ ਦੀ ਗ੍ਰੇਸ ਆ ਬਹੁਤ ਜ਼ਿਆਦਾ ਸੋਹਣੀ ਬਣ ਜਾਂਦੀ ਹੈ। ਇਹਦੇ ਨਾਲ ਦਾ ਸੂਟ ਅਵੇਲੇਬਲ ਹੈਗਾ, ਤੁਹਾਨੂੰ ਮਿਲ ਜੂਗਾ। ਜੇ ਕਿਸੇ ਭੈਣ ਨੇ ਆਰਡਰ ਕਰਨਾ ਹੋਊਗਾ ਆਪਣਾ ਸਕਰੀਨ ਸ਼ਾਟ ਸਾਨੂੰ ਭੇਜ ਦਿਓ। ਆਲ ਓਵਰ ਸੂਟ ਹੈ ਜੀ ਇਹ, ਠੀਕ ਹੈ ਜੀ। ਇਦਾਂ ਇਹਦੀ ਬਾਟਮ ਹੈਗੀ, ਆਪਾਂ ਰੈਡੀ ਕੀਤੀ ਹੈਗੀ, ਆਲ ਓਵਰ ਸੂਟ ਰਹੇਗਾ।
ਇਸ ਤੋਂ ਬਾਅਦ ਹੈਗਾ ਜੀ ਪਿਓਰ ਜਾਰਜਟ ਦੇ ਉੱਪਰ ਆਪਾਂ ਸੂਟ ਹੈਗਾ ਜਿਹੜਾ ਰੈਡੀ ਕੀਤਾ। ਤੁਸੀਂ ਦੇਖ ਸਕਦੇ ਹੋ, ਜਾਰਜਟ ਦੇ ਸੂਟਾਂ ਦੀ ਫਿਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਆਉਂਦੀ ਹੈ। ਨੈਕ ਦਾ ਸਟਾਈਲ ਤੁਸੀਂ ਦੇਖ ਸਕਦੇ ਹੋਗੇ। ਮਲਟੀ ਦੇ ਵਿੱਚ ਆਪਾਂ ਦੋ ਕਲਰ ਦੇ ਵਿੱਚ ਆਪਾਂ ਲੈ ਕੇ ਚੱਲੇ ਹਾਂ ਜੀ ਪੋਟਲੀ ਬਟਨ, ਹਨਾ, ਸਿੰਗਲ ਵੀ ਨਹੀਂ ਲਗਾਏ ਹੈਗੇ ਕਿਉਂਕਿ ਇਹਦੇ ਵਿੱਚ ਦੋ ਕਲਰ ਸੀਗੇ। ਇਸ ਤਰ੍ਹਾਂ ਨੈਕ ਦਾ ਸਟਾਈਲ ਹੈਗਾ ਤੇ ਫਿਰ ਬਾਹਾਂ ਦੇ ਉੱਪਰ ਆਪਾਂ ਸਿੰਪਲ ਪਾਈਪਿੰਗ ਰੱਖੀ ਹੈਗੀ, ਇਹਦੇ ਆਪਾਂ ਨੈਕ ਤੇ ਡਿਜ਼ਾਈਨ ਦੇਤਾ ਸੂਟ ਦਾ, ਠੀਕ ਹੈ ਜੀ। ਕਿਉਂਕਿ ਸਾਰੇ ਆਪਾਂ ਡਿਜ਼ਾਈਨ ਸੇਮ ਵੀ ਨਹੀਂ ਕਰ ਸਕਦੇ ਹੁੰਦੇ ਤੇ ਆਪਾਂ ਨੂੰ ਅਲੱਗ-ਅਲੱਗ ਵੀ ਚਾਹੀਦੇ ਹੁੰਦੇ ਨੇਗੇ, ਠੀਕ ਹੈ ਜੀ। ਸਾਰਿਆਂ ਦੇ ਜਿੱਦਾਂ ਕਿ ਇਹ ਦੇਖੋ ਤੁਸੀਂ, ਹਨਾ, ਨਾ ਮੇਜ਼ਰਮੈਂਟ ਦੀ ਨਾਪ ਨਾਮ ਦੀਆਂ ਸਲਿੱਪਾਂ ਇੱਦਾਂ ਲੱਗ ਕੇ ਆਉਂਦੀਆਂ ਨੇ ਜਿਹੜੀਆਂ ਜਿਹੜੀਆਂ ਭੈਣਾਂ ਦੇ ਸੂਟ ਹੁੰਦੇ ਨੇਗੇ, ਠੀਕ ਹੈ ਜੀ। ਲਓ ਜੀ, ਇਹ ਵੀ ਆਲ ਓਵਰ ਸੂਟ ਹੈਗਾ, ਪਿਓਰ ਜਾਰਜਟ ਦਾ ਸੂਟ ਰਹੂਗਾ ਆਲ ਓਵਰ। ਇਦਾਂ ਇਹਦੀ ਆਪਾਂ ਬਾਟਮ ਰੈਡੀ ਕੀਤੀ ਹੈਗੀ। ਇਸ ਤੋਂ ਬਾਅਦ ਹੈਗਾ ਜੀ ਮੋਡਾਲ ਦਾ ਸੂਟ ਹੈਗਾ। ਸਭ ਤੋਂ ਪਹਿਲਾਂ ਤੁਸੀਂ ਨੈਕ ਦਾ ਸਟਾਈਲ ਦੇਖ ਸਕਦੇ ਹੋ, ਆਪਣੀ ਨੈਕ ਹਨਾ ਵੀ ਆਪਾਂ ਕਿਸ ਤਰ੍ਹਾਂ ਰੈਡੀ ਕੀਤੇ ਨੇਗੇ। ਜਿੰਨੇ ਵੀ ਤੁਸੀਂ ਸਾਡੇ ਤੋਂ ਚਾਹੇ ਸੌ ਸੂਟ ਰੈਡੀ ਕਰਵਾ ਲਓ, ਸਾਰਿਆਂ ਦੇ ਤੁਹਾਨੂੰ ਸਟਾਈਲ ਅਲੱਗ-ਅਲੱਗ ਮਿਲਣਗੇ, ਸੇਮ ਨਹੀਂ ਮਿਲਦੇ ਹੈਗੇ। ਆਪਣੇ ਕਿਸੇ ਵੀ ਡਿਜ਼ਾਈਨ ਸਟਿਚਿੰਗ ਦੇ ਵਿੱਚ ਸਾਰਿਆਂ ਦੇ ਅਲੱਗ-ਅਲੱਗ ਡਿਜ਼ਾਈਨ ਹੋਣਗੇ। ਤੇ ਤੁਸੀਂ ਨੈਕ ਦਾ ਸਟਾਈਲ ਦੇਖ ਸਕਦੇ ਹੋਗੇ। ਤੇ ਇਸ ਤੋਂ ਬਾਅਦ ਆਪਾਂ ਇਹਦੇ ਫਰੰਟ ਬੈਕ ਚਾਕਾਂ ਦੇ ਉੱਪਰ ਲੈਸ ਲਗਾਈ ਹੈਗੀ, ਲੈਸ ਤੁਸੀਂ ਦੇਖ ਸਕਦੇ ਹੋਗੇ, ਹਨਾ। ਤੇ ਬਾਹਾਂ ਦੇ ਉੱਪਰ ਆਲ ਓਵਰ ਸੂਟ ਹੈਗਾ, ਮੁਡਾਲ ਦਾ ਸੂਟ ਹੈਗਾ। ਤੇ ਹੁਣ ਇਹ ਸੀਜ਼ਨ ਦੇ ਵਿੱਚ ਇਦਾਂ ਹਨਾ ਇਹ ਪੈ ਜਾਊਗਾ ਸੂਟ ਇਹ ਵਾਲਾ, ਤੇ ਤੁਸੀਂ ਆਰਡਰ ਕਰ ਸਕਦੇ ਹੋਗੇ, ਹੈਗਾ ਆਪਣੇ ਕੋਲੇ ਅਵੇਲੇਬਲ, ਤੁਹਾਨੂੰ ਮਿਲ ਜਾਊਗਾ। ਤੇ ਇਸ ਤੋਂ ਬਾਅਦ ਇਹ ਆਪਾਂ ਬਲਾਸਮ ਸਿਲਕ ਦੇ ਆਪਾਂ ਸੂਟ ਪਾਏ ਸੀ ਦੁਪੱਟਿਆਂ ਨਾਲ, ਹਨਾ, ਵਿੱਚ ਅਨਸਟਿਚ ਚਲੇ ਗਏ ਤੇ ਵਿੱਚ ਸਿਲਾਈ ਵਾਲੇ ਹੋਰ ਵੀ ਗਏ ਹੋਏ ਨੇ ਭੈਣਾਂ ਦੇ। ਤੁਸੀਂ ਦੇਖ ਸਕਦੇ ਹੋ, ਸਟਾਈਲ ਚੈੱਕ ਕਰ ਸਕਦੇ ਹੋਗੇ ਸੂਟ ਦਾ। ਇਸ ਤਰ੍ਹਾਂ ਆਪਾਂ ਪੱਟੀ ਵੀ ਲਗਾਈ ਹੈ। ਤੁਸੀਂ ਸਾਡੇ ਸੂਟਾਂ ਦੀ ਸਟਿਚਿੰਗ ਦੇ ਉੱਪਰ ਦੇਖੋ ਨਾ ਵੀ ਅਸੀਂ ਕਿੰਨੀ ਮਿਹਨਤ ਆਉਂਦੀ ਹੈ, ਹਰ ਇੱਕ ਚੀਜ਼ ਡਬਲ, ਜਿੱਦਾਂ ਕਿ ਪੱਟੀ ਲਗਾ ਕੇ ਆਪਾਂ ਫੇਰ ਵੀ ਆਪਾਂ ਲੈਸ ਦੀ ਫਿਨਿਸ਼ਿੰਗ ਦਿੱਤੀ ਹੈਗੀ ਵੀ ਸੂਟ ਦੀ ਗ੍ਰੇਸ ਵੀ ਹੋਰ ਵੀ ਵਧੀਆ ਪਵੇ। ਦੇਖ ਸਕਦੇ ਹੋ ਸੈਂਟਰ ਦੇ ਵਿੱਚ ਬਿਲਕੁਲ ਬਰੀਕ ਜੀ ਆਪਾਂ ਹਨਾ ਕੱਟ ਵਾਲੀ ਲੈਸ ਲਗਾਈ ਹੈ, ਬਿਲਕੁਲ ਬਰੀਕ ਜੀ, ਸੋਬਰ ਜੀ, ਚੌੜੀ ਜੀ ਵੀ ਨਹੀਂ ਲਗਾਈ, ਮਤਲਬ ਜ਼ਿਆਦਾ ਉਹਦੇ ਵਿੱਚ ਚੌੜਾਈ 'ਚ, ਤੇ ਬਿਲਕੁਲ ਬਰੀਕ ਜੀ ਤੁਸੀਂ ਦੇਖ ਸਕਦੇ ਹੋ। ਸੈਂਟਰ ਪੈਨਲ ਪਾਇਆ ਇਹਦਾ ਆਪਾਂ ਇਸ ਤਰ੍ਹਾਂ ਲੰਬਾ ਸੈਂਟਰ ਦੇ ਵਿੱਚ, ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਪੇਸਟਿੰਗ ਪੱਟੀ ਲਗਾਈ ਹੈ ਆਪਾਂ, ਬੈਕ ਸਾਈਡ ਫਿਨਿਸ਼ਿੰਗ ਦਿੱਤੀ ਹੈਗੀ, ਫਰੰਟ ਬੈਕ ਚਾਕਾਂ ਦੇ ਉੱਪਰ, ਘੇਰੇ ਦੇ ਉੱਪਰ, ਫੋਰ ਸਾਈਡ, ਠੀਕ ਹੈ ਜੀ। ਤੇ ਇਹਦੇ ਨਾਲ ਸੌਰੀ ਹੈ ਨਾ, ਮੈਂ ਤੁਹਾਨੂੰ ਹੋਰ ਵੀ ਦਿਖਾ ਦਿੰਦੀ ਹਾਂ ਵੀ ਇਹਦਾ ਆਪਾਂ ਦੁਪੱਟਾ ਵੀ ਸੀਗਾ ਨਾਲ ਵੀ ਕਿਸ ਤਰ੍ਹਾਂ ਆਪਾਂ ਰੈਡੀ ਕੀਤਾ। ਜਿਹੜਾ ਸਟੱਫ ਹੈਗਾ ਇੰਨਾ ਕਿ ਜ਼ਿਆਦਾ ਰੂੰ ਵਾਂਗੂ ਹੈ, ਸੌਫਟ ਹੈਗਾ। ਤੇ ਇਹ ਮੈਚਿੰਗ ਸੂਟ ਸੀ, ਇਹਦੇ ਨਾਲ ਦੇ ਸੂਟ ਹੈਗੇ ਨੇਗੇ, ਕੁਛ ਕੁ ਸੂਟ ਹੈਗੇ ਨੇਗੇ, ਮੈਂ ਤੁਹਾਨੂੰ ਸ਼ੋਅ ਵੀ ਕਰ ਦਿੰਦੀ ਹਾਂ ਵੀਡੀਓ ਦੇ ਵਿੱਚ।
ਤੇ ਇਹਦੇ ਨਾਲ ਹੈਗਾ ਹੈਗਾ ਪ੍ਰਿੰਟਡ ਦੁਪੱਟਾ ਪਿਓਰ ਚਨੌਨ ਦਾ, ਫੁੱਲ ਪਿਓਰ, ਕੋਈ ਸੈਮੀ ਨਹੀਂ। ਉਹਨੂੰ ਵੀ ਆਪਾਂ ਇਸ ਤਰ੍ਹਾਂ ਲੈਸ ਦੀ ਫਿਨਿਸ਼ਿੰਗ ਦਿੱਤੀ ਹੈਗੀ। ਕੰਮ ਸਾਡਾ ਜੋ ਵੀ ਤੁਸੀਂ ਸਾਡੇ ਤੋਂ ਕਰਵਾਓਗੇ, ਬਿਲਕੁਲ ਸਫਾਈ ਤੇ ਹੋਊਗਾ, ਨੀਟ ਐਂਡ ਕਲੀਨ। ਤੁਹਾਨੂੰ ਇਹਦੇ ਵਿੱਚ ਹੈ ਨਾ ਦੋ ਸੂਟ ਮਿਲ ਜਾਣਗੇ। ਇਹਨਾਂ ਦਾ ਪ੍ਰਾਈਸ ਸੀਗਾ ਜਿਹੜਾ ਮਤਲਬ ਤੇਤੀ ਸੌ ਪ੍ਰਾਈਸ ਸੀਗਾ ਸੂਟਾਂ ਦਾ, ਸੌਰੀ ਪੈਂਤੀ ਸੌ ਪ੍ਰਾਈਸ ਸੀਗਾ ਇਹ ਵਾਲੇ ਸੂਟਾਂ ਦਾ। ਤੇ ਇਹਦੇ ਨਾਲ ਦੁਪੱਟਾ ਇਹਦਾ ਨਾ ਥੋੜ੍ਹਾ ਜਿਹਾ ਚੇਂਜ ਆ ਜਾਊਗਾ। ਇਹਦੇ ਵਿੱਚ ਦੋ ਤੁਹਾਨੂੰ ਮਿਲ ਜਾਣਗੇ ਸੂਟ, ਇੱਕ ਇਹ ਵਾਲੇ ਕਲਰ ਦਾ ਮਿਲ ਜਾਊਗਾ ਤੇ ਇੱਕ ਇਹ ਵਾਲੇ ਦਾ ਮਿਲ ਜਾਊਗਾ। ਠੀਕ ਹੈ ਜੀ, ਤੁਸੀਂ ਦੋ ਸੂਟ ਇਹਦੇ ਵਿੱਚ ਆਰਡਰ ਕਰ ਸਕਦੇ ਹੋਗੇ। ਦੁਪੱਟੇ ਬਹੁਤ ਸੋਹਣੇ ਨੇਗੇ, ਖੁੱਲੇ ਡੁੱਲੇ ਨੇਗੇ ਦੁਪੱਟੇ। ਲਓ ਜੀ, ਨੈਕਸਟ ਸੂਟ ਹੈ ਜੀ ਜਿਹੜਾ ਜਾਰਜਟ ਦਾ ਆਪਾਂ ਸੂਟ ਹੈ ਰੈਡੀ ਕੀਤਾ ਹੈਗਾ, ਇਹ ਵਾਲਾ। ਇਹਦੇ ਨਾਲ ਦਾ ਵੀ ਤੁਹਾਨੂੰ ਸੂਟ ਮਿਲ ਜੂਗਾ। ਤੁਸੀਂ ਹੈ ਨਾ ਸਿਲਾਈ ਕੀਤੀ ਹੋਈ ਸੂਟ ਦੀ ਦੇਖਿਆ ਕਰੋ, ਤਾਂ ਹੀ ਮੈਂ ਕਹਿੰਦੀ ਹੁੰਦੀ ਹਾਂ ਥੋੜ੍ਹਾ ਜਿਹਾ ਸਟਿਚਿੰਗ ਤੇ ਵੀ ਡਿਪੈਂਡ ਹੁੰਦਾ ਹੈ ਨਾ ਸੂਟ ਵੀ। ਤੁਸੀਂ ਸਟਿਚਿੰਗ ਦੇਖੋ ਨਾ, ਚੈੱਕ ਕਰੋ ਵੀ ਕਿੰਨੇ ਜ਼ਿਆਦਾ ਸੋਹਣੇ ਸੂਟ ਮਤਲਬ ਰੈਡੀ ਹੁੰਦੇ ਨੇਗੇ ਸਿਲਾਈ ਹੋ ਕੇ। ਲਓ ਜੀ, ਇਸ ਤਰ੍ਹਾਂ ਇਹ ਬਾਹਾਂ ਦਾ ਸਟਾਈਲ ਆ ਜਾਊਗਾ। ਫਰੰਟ ਬੈਕ ਚਾਕਾਂ ਦੇ ਉੱਪਰ ਆਪਾਂ ਲੈਸ ਰੱਖੀ ਹੈਗੀ। ਦੁਪੱਟੇ ਹਜੇ ਰੈਡੀ ਹੋਣ ਲਈ ਜਾਣਗੇ, ਜਦੋਂ ਰੈਡੀ ਹੋ ਕੇ ਆ ਗਏ ਤੁਹਾਡੇ ਨਾਲ ਜ਼ਰੂਰ, ਜੇ ਕੋਸ਼ਿਸ਼ ਹੈ ਹਨਾ ਟਾਈਮ ਲੱਗਿਆ ਜ਼ਰੂਰ ਸ਼ੇਅਰ ਕਰਾਂਗੇ। ਵੈਸੇ ਮੈਂ ਤੁਹਾਨੂੰ ਸਟਿਚਿੰਗ ਦਿਖਾ ਚੁੱਕੀ ਆਪਣੀ ਬੁਟੀਕ ਤੇ ਵੀ ਤੁਸੀਂ ਆਪਾਂ ਕਿੱਦਾਂ ਸਟਿਚ ਕਰ ਦਿਆਂਗੇ। ਲਓ ਜੀ, ਇਸ ਤੋਂ ਬਾਅਦ ਹੈਗਾ ਬਹੁਤ ਹੀ ਜ਼ਿਆਦਾ ਸੋਹਣਾ ਪਿਓਰ ਚੰਦੇਰੀ ਦਾ ਸੂਟ ਸੀਗਾ, ਕੋਈ ਇਹ ਸੈਮੀ ਚ ਨਹੀਂ ਸੀਗਾ, ਫੁੱਲ ਪਿਓਰ। ਇਹਦੇ ਨਾਲ ਦੇ ਆਪਣੇ ਕੋਲੇ ਹੈਗੇ ਨੇ ਦੋ ਸੂਟ, ਗ੍ਰੇ ਤੇ ਮਹਿਰੂਨ, ਦੋ ਕਲਰ ਦੇ ਵਿੱਚ, ਸੇਮ ਨਹੀਂ ਸਟਾਈਲ ਹੈਗਾ, ਮਤਲਬ ਡਿਫਰੈਂਟ ਸਟਾਈਲ ਦੇ ਵਿੱਚ ਨੇਗੇ। ਇਹਨਾਂ ਦਾ ਪ੍ਰਾਈਸ ਵੀ ਪੈਂਤੀ ਸੌ ਸੀਗਾ। ਲਓ ਜੀ, ਇਸ ਤਰ੍ਹਾਂ ਮਤਲਬ ਆਪਾਂ ਤੁਸੀਂ ਘੇਰਾ ਦੇਖ ਸਕਦੇ ਹੋਗੇ, ਫਰੰਟ ਬੈਕ ਚਾਕਾਂ ਤੇ ਆਪਾਂ ਲੇਸ ਲਗਾਈ ਹੈਗੀ। ਫਿਰ ਆਪਾਂ ਦੇਖੋ ਪੱਟੀ ਲਗਾ ਕੇ ਹਨਾ, ਮਤਲਬ ਜਿਹੜਾ ਬਾਵਾਂ ਦਾ ਸਟਾਈਲ ਸੀਗਾ ਉਹ ਆਪਾਂ ਨੈਕ ਤੇ ਬਣਾਤਾ, ਬਾਵਾਂ ਆਪਾਂ ਸਿੰਪਲ ਰੱਖ ਲਈਆਂ, ਇੱਦਾਂ ਥੋੜ੍ਹਾ ਜਿਹਾ ਚੇਂਜ ਕਰਤਾ। ਜਿਹੜਾ ਇਹ ਬਾਵਾਂ ਦਾ ਸਟਾਈਲ ਸੀਗਾ ਇਹ ਆਪਾਂ ਨੈਕ ਤੇ ਇੱਦਾਂ ਪੱਟੀ ਬਣਾਤੀ ਤੇ ਬਾਵਾਂ ਆਪਾਂ ਇਸ ਤਰ੍ਹਾਂ ਲੈਸ ਲੱਗ ਗਈ। ਠੀਕ ਹੈ ਜੀ, ਤੇ ਇਸ ਤਰ੍ਹਾਂ ਇਹਦੇ ਨਾਲ ਮੈਚਿੰਗ ਬਾਟਮ ਸੀਗੀ ਤੇ ਪਿਓਰ ਚੰਦੇਰੀ ਦਾ ਇਹਦੇ ਨਾਲ ਦੁਪੱਟਾ ਸੀਗਾ, ਬਹੁਤ ਜ਼ਿਆਦਾ ਸੋਹਣਾ। ਤੁਸੀਂ ਦੇਖ ਸਕਦੇ ਹੋ ਨਾ ਲੈਸ ਵਗੈਰਾ ਦੀ ਫਿਨਿਸ਼ਿੰਗ ਐਨ ਓਕੇ ਆ ਸਾਰਾ ਦੁਪੱਟਾ ਇਹ। ਲਓ ਜੀ, ਤੇ ਬਹੁਤ ਖੁੱਲੇ ਡੁੱਲੇ ਦੁਪੱਟੇ, ਆਪਾਂ ਛੋਟੇ ਦੁਪੱਟਿਆਂ ਵਾਲੇ ਸੂਟ ਨਹੀਂ ਲੈ ਕੇ ਆਉਂਦੇ ਹੈਗੇ, ਕਿਉਂਕਿ ਨਾ ਭੈਣਾਂ ਲਾਈਕ ਕਰਦੀਆਂ ਨੇ ਨਾ ਸਾਨੂੰ ਹੀ ਪਸੰਦ ਨੇ। ਸਾਨੂੰ ਇਦਾਂ ਹੁੰਦਾ ਜਿਹੜੀ ਚੀਜ਼ ਸਾਨੂੰ ਨਹੀਂ ਪਸੰਦ ਹੈਗੀ ਕਸਟਮਰ ਕਿੱਦਾਂ ਲਾਈਕ ਕਰੂਗਾ। ਲਓ ਜੀ, ਮੋਡਾਲ ਦੇ ਵਿੱਚ ਹੈਗਾ ਨੈਕਸਟ ਸੂਟ, ਇਹਦੇ ਨਾਲ ਦਾ ਵੀ ਤੁਹਾਨੂੰ ਸੂਟ ਮਿਲ ਜੂਗਾ, ਕਿਉਂਕਿ ਇਹ ਸਟਾਕ ਦੇ ਵਿੱਚ ਹੁੰਦੇ ਨੇ ਆਪਣੇ ਕੋਲੇ ਵੀ, ਇਹ ਰਿਪੀਟ ਡਿਜ਼ਾਈਨ ਆਪਾਂ ਨੂੰ ਮਿਲ ਜਾਂਦੇ ਨੇਗੇ।
ਤੁਸੀਂ ਨੈਕ ਦੇਖ ਸਕਦੇ ਹੋਗੇ, ਕੱਟ ਦਾ ਡਿਜ਼ਾਈਨ ਬਣਾ ਕੇ ਆਪਾਂ ਨੈਕ ਦਾ ਸਟਾਈਲ ਵਿੱਚ ਆਪਾਂ ਪੈਚ ਦਿੱਤਾ ਹੈਗਾ, ਬਹੁਤ ਜ਼ਿਆਦਾ ਸੋਹਣਾ ਹਨਾ। ਤੇ ਬਾਕੀ ਆਪਾਂ ਸਾਰੀ ਹਨਾ ਪਾਈਪਿੰਗ ਦੀ ਫਿਨਿਸ਼ਿੰਗ ਦਿੱਤੀ ਆ ਫਰੰਟ ਬੈਕ ਚਾਕਾਂ ਤੇ। ਆਲ ਓਵਰ ਸੂਟ ਹੈ ਜੀ ਇਹ ਵਾਲਾ, ਤੁਸੀਂ ਆਰਡਰ ਕਰ ਸਕਦੇ ਹੋ ਇਹ ਵਾਲਾ ਸੂਟ ਵੀ। ਕੁਆਲਿਟੀ ਹੁੰਦੀ ਹੈ ਜੀ ਆਪਣੇ ਕੋਲੇ ਕੱਪੜੇ ਦੀ, ਕੋਈ ਵੀ ਹਨਾ ਤੁਸੀਂ ਲੈ ਸਕਦੇ ਹੋ। ਫੈਬਰਿਕ ਤੁਹਾਨੂੰ ਕੁਆਲਿਟੀ ਦੇ ਵਿੱਚ ਮਿਲੂਗਾ, ਇਹ ਨਹੀਂ ਹੈਗਾ ਫੈਬਰਿਕ ਕੋਈ ਵੀ ਮਾੜਾ ਹੋਊਗਾ ਸਾਡਾ। ਲਓ ਜੀ, ਇਹ ਵਾਲਾ ਸੂਟ ਮੈਂ ਤੁਸੀਂ ਮੇਰੇ ਤੋਂ ਪੁੱਛ ਸਕਦੇ ਹੋ, ਜੇ ਮੇਰੇ ਕੋਲ ਇੱਕ ਅਵੇਲੇਬਲ ਹੋਇਆ ਹਨਾ ਤਾਂ ਤੁਸੀਂ ਲੈ ਸਕਦੇ ਹੋਗੇ, ਪੁੱਛ ਲਿਓ ਵੀ ਅਵੇਲੇਬਲ ਹੈਗਾ। ਤੇ ਇਸ ਤਰ੍ਹਾਂ ਆਪਾਂ ਡਿਜ਼ਾਈਨ ਬਣਾਇਆ ਗਿਆ ਨੈਕ ਤੇ। ਲਓ ਜੀ, ਤੁਸੀਂ ਦੇਖ ਸਕਦੇ ਹੋਗੇ ਸਟਾਈਲ ਨੈਕ ਦੇ ਉੱਪਰ ਹਨਾ ਪੱਟੀ ਲਗਾ ਕੇ, ਪੈਚ ਲਗਾ ਕੇ ਫਿਰ ਆਪਾਂ ਨੈਕ ਤੇ ਸਟਾਈਲ ਦਿੱਤਾ ਹੈਗਾ। ਫਰੰਟ ਬੈਕ ਚਾਕਾਂ ਤੇ ਆਪਾਂ ਲੈਸ ਲਗਾਈ ਹੈਗੀ। ਇਸ ਤਰ੍ਹਾਂ ਇਹ ਸੂਟ ਹੈ ਜਿਹੜਾ ਸਟਿਚ ਕੀਤਾ ਆਪਾਂ। ਬਲੈਕ ਸੂਟ ਹੈ। ਇਸ ਤੋਂ ਬਾਅਦ ਇਹ ਵਾਲਾ ਸੂਟ ਹੈਗਾ, ਤੁਹਾਨੂੰ ਮਿਲ ਜੂਗਾ ਜੀ ਆਪਣੇ ਕੋਲੇ। ਜਾਰਜਟ ਦੇ ਸੂਟ ਨੇ, ਬਹੁਤ ਜ਼ਿਆਦਾ ਸਿਲਵਰ ਸ਼ਾਈਨ ਟੀਸਟਾ ਬ੍ਰਾਂਡ ਦੀ ਇਹ ਜਾਰਜਟ ਹੈ ਜੀ। ਇਹ ਇੰਨਾ ਕੁ ਸੋਹਣਾ ਸਟੱਫ ਹੈ, ਬਹੁਤ ਵਧੀਆ ਬ੍ਰਾਂਡ ਦੀ ਹੈ ਹਨਾ ਜਾਰਜਟ, ਨਾਲੇ ਫਿਰ ਇਹ ਸਟੱਫ ਦੀ ਕੁਆਲਿਟੀ ਬਹੁਤ ਵਧੀਆ ਪਿਓਰ ਚ ਹੈਗੀ ਇਹ। ਤੇ ਇਸ ਤਰ੍ਹਾਂ ਇਹ ਨੈਕ ਆਪਾਂ ਤੁਸੀਂ ਦੇਖ ਸਕਦੇ ਹੋਗੇ, ਰਾਊਂਡ ਸ਼ੇਪ ਦੇ ਵਿੱਚ ਆਪਾਂ ਸਟਾਈਲ ਬਣਾਇਆ ਨੈਕ ਦਾ। ਤੇ ਫਰੰਟ ਬੈਕ ਚਾਕਾਂ ਦੇ ਉੱਪਰ ਆਪਾਂ ਲੈਸ ਲਗਾਈ ਹੈਗੀ, ਬਾਹਾਂ ਦੇ ਉੱਪਰ ਲਗਾਈ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਇਸ ਤਰ੍ਹਾਂ ਇਹ ਵਾਲੀ ਬਾਟਮ ਰਹੂਗੀ। ਦੁਪੱਟੇ ਹਜੇ ਆਪਾਂ ਰੈਡੀ ਕਰਨ ਲਈ ਜਾਣਗੇ ਹਨਾ, ਉਹ ਸੋਚਦੇ ਆ ਟਾਈ ਐਂਡ ਡਾਈ ਦੁਪੱਟੇ ਭੈਣ ਦੇ, ਜਿਹੜੇ ਜਿਹੜੇ ਭੈਣਾਂ ਦੇ ਇਹਦੇ ਵਿੱਚ ਸੂਟ ਨੇਗੇ, ਸਾਰਿਆਂ ਨੇ ਫੁੱਲ ਪਿਓਰ ਕਮਲ ਦੇ ਦੁਪੱਟੇ ਲਗਾਉਣ ਲਈ ਕਿਹਾ ਹੈਗਾ, ਉਸ ਤਰ੍ਹਾਂ ਹੀ ਆਪਾਂ ਲਗਾ ਕੇ ਦੇਵਾਂਗੇ। ਠੀਕ ਹੈ ਜੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਜਿਵੇਂ ਜਿਵੇਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਹੈਗਾ ਵੀ ਇਹ ਵਾਲਾ ਸਾਡੇ ਕੋਲੋਂ ਤੁਸੀਂ ਸੂਟ ਲੈ ਸਕਦੇ ਹੋ, ਆਪਣੇ ਕੋਲ ਹੈਗਾ ਤਾਂ ਤੁਸੀਂ ਆਰਡਰ ਕਰ ਸਕਦੇ ਹੋ। ਬੇਫਿਕਰ ਹੋ ਕੇ ਤੁਸੀਂ ਆਪਣੇ ਬੁਟੀਕ ਤੇ ਆਰਡਰ ਕਰ ਸਕਦੇ ਹੋ। ਕੋਈ ਵੀ ਪਾਰਟੀ ਵੇਅਰ, ਵਿਆਹ ਸ਼ਾਦੀਆਂ ਲਈ ਤੁਸੀਂ ਆਰਡਰ ਦੇਣੇ ਨੇਗੇ ਤਾਂ ਤੁਸੀਂ ਮੇਰੇ ਨਾਲ ਫੋਨ ਤੇ ਕੰਟੈਕਟ ਕਰਕੇ ਤਾਂ ਤੁਸੀਂ ਆਰਡਰ ਦੇ ਸਕਦੇ ਹੋਗੇ, ਕਿਉਂਕਿ ਹਨਾ ਤੁਸੀਂ WhatsApp ਤੇ ਮੈਨੂੰ ਭੇਜ ਦਿਆ ਕਰੋ ਪਿਕਚਰਸ ਵਗੈਰਾ। ਕਾਫੀ ਭੈਣਾਂ ਕਹਿੰਦੀਆਂ ਨੇ ਦੂਰ ਦੂਰ ਤੋਂ ਵੀ ਅਸੀਂ ਵਿਜ਼ਿਟ ਕਰਨਾ ਹੈਗਾ, ਤੁਸੀਂ ਐਡੀ ਦੂਰੋਂ ਹਨਾ ਆਉਣ ਦੀ ਮਤਲਬ ਖੇਚਲਾ ਨਾ ਕਰਿਓ ਹਨਾ, ਕਿਉਂਕਿ ਮੈਂ ਬਹੁਤ ਦੂਰ ਹੁੰਨੀ ਹੈਗੀ। ਜਿਹੜੀਆਂ ਭੈਣਾਂ ਦੇ ਮੈਨੂੰ ਫੋਨ ਆਉਂਦੇ ਨੇ ਪਰ ਮੈਂ ਰੋਕਦੀ ਵੀ ਹੈਗੀ। ਤੇ ਪਲੀਜ਼ ਹਨਾ ਤੁਸੀਂ ਚਾਹੇ ਕਾਲ ਤੇ ਆਪਣੇ ਵਿਆਹਾਂ ਦੇ ਜਿਹੜੇ ਆਰਡਰ ਦੇਣੇ ਹੁੰਦੇ ਨੇ, ਤੁਸੀਂ ਫੋਨ ਕਰਕੇ ਪ੍ਰਾਈਜ਼ ਪੁੱਛ ਕੇ ਹਨਾ ਫੈਬਰਿਕ ਦੀ ਡਿਟੇਲ ਮੇਰੇ ਨਾਲ ਚਾਹੀਦੀ, ਤੁਸੀਂ ਪੰਦਰਾਂ ਮਿੰਟ ਅੱਧਾ ਅੱਧਾ ਘੰਟਾ ਤੁਸੀਂ ਕਾਲ ਤੇ ਗੱਲ ਕਰਕੇ ਆਪਣੀ ਡਿਟੇਲ ਹੈ ਜਿਹੜੀ ਸਾਰੀ ਸਮਝਾ ਦਿਆ ਕਰੋ, ਆਪਾਂ ਨੋਟ ਕਰ ਲਿਆ ਕਰਾਂਗੇ। ਪੂਰੀ ਉਮੀਦ ਹੈ ਜੀ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।